ਕੋਈ ਕੰਮੀਆਂ ਦਾ ਵਿਹੜਾ ਹੈ, ਗਰੀਬਾਂ ਦੀ ਗੱਲ ਕਰਨੀ ਹੈ।
ਨਿਗਾਹ ਵਾਲੀਆਂ।
ਹੈ ਨਿਗਾਹ ਵਾਲੀਆਂ, ਐਵੇਂ ਮਾਰੀ ਜਾਂਦਾ ਨਿਗਾਹ ਵਾਲੀਆਂ। ਚੱਲ ਗਾਲਾ ਕੋਈ ਨਹੀਂ, ਪਰ ਐਨਕਾਂ ਨਾਲ ਕੰਮੀਆਂ ਦਾ ਵਿਹੜਾ ਚੱਲਣਾ ਨਹੀਂ। ਲਾ ਲਾ ਕਰਮਜੀਤ।
ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਬਾਈ ਭਗਵੰਤ ਮਾਨ ਜੀ, Chief Minister of Punjab, Cabinet Minister Harbhajan ji, Sondh Sahib, Sinha Sahib, Krishan Kumar ji, ਤੁਹਾਨੂੰ ਮਿਲਣ ਦਾ ਬਹੁਤ ਦਿਲ ਕਰਦਾ ਸੀ। ਬਾਈ ਗੋਡ ਅੱਜ ਪਹਿਲੀ ਵਾਰ ਦਰਸ਼ਨ ਹੋਏ ਨੇ, ਪਰ ਤੁਹਾਡੇ ਕੰਮਾਂ ਬਾਰੇ ਪਿਛਲੇ ਅੱਠ ਦਸ ਸਾਲਾਂ ਤੋਂ ਜਾਣਦੇ ਆ ਕਿ ਬਹੁਤ ਹੀ ਇਮਾਨਦਾਰ, ਔਰ ਮੈਂ ਕਈ ਜਣਾਂ ਤੋਂ ਇਹ ਸੁਣਿਆ ਤੁਹਾਡੇ ਬਾਰੇ ਕਿ ਦੁਬਾਰਾ ਇਹਨਾਂ ਨੂੰ ਐਜੂਕੇਸ਼ਨ ਦੇ ਵਿੱਚ ਲਿਆਂਦਾ ਜਾਵੇ ਤਾਂ ਹੋਰ ਵੀ ਵੱਧ ਸੁਧਾਰ ਹੋ ਜਾਏ। ਹੈ ਜੀ, ਬਹੁਤ ਲੋਕਾਂ ਤੋਂ, ਜਿੰਨੇ ਮੇਰੇ ਟੀਚਰਸ ਮਿੱਤਰ ਨੇ, ਨਹੀਂ, ਜਿਹੜੇ ਬੰਦੇ ਚਿੰਤਤ ਨੇ ਐਜੂਕੇਸ਼ਨ ਪ੍ਰਤੀ, ਉਹ ਕਹਿੰਦੇ ਵੀ ਇਹੋ ਜਿਹੇ ਅਫਸਰ ਹੋਣੇ ਚਾਹੀਦੇ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਡਾ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲੇ ਨੇ। ਜਿਵੇਂ ਤੁਸੀਂ ਅਕਸਰ ਸਾਰੀ ਗੱਲਾਂ ਕਰਦੇ ਆ ਕਿ ਕੋਈ ਪੈਸਾ ਨਹੀਂ ਲੱਗਿਆ, ਕੋਈ ਰਿਸ਼ਵਤ ਨਹੀਂ ਤੇ ਕੋਈ ਸਿਫਾਰਿਸ਼ ਨਹੀਂ, ਕਿਉਂਕਿ ਜਦੋਂ ਕੋਈ ਵੀ ਬੰਦਾ ਸਰਕਾਰ ਦੇ ਨੇੜੇ ਹੁੰਦਾ ਜਾਂ ਕੋਈ ਦੋਸਤ ਮਿੱਤਰਤਾ ਹੁੰਦੀ ਹੈ, ਸਭ ਨੂੰ ਪਤਾ ਹੁੰਦਾ। ਮੇਰੇ ਕੋਲ ਵੀ ਹਜ਼ਾਰਾਂ ਫੋਨ ਆਉਂਦੇ ਆ ਵੀ ਆਪਣੇ ਮੁੰਡੇ ਨੇ ਪੇਪਰ ਦਿੱਤਾ, ਮਾੜਾ ਜਿਹਾ ਫਿਰ ਦੇਖ ਲਿਓ ਹੈ। ਤੇ ਮੈਂ ਉਹਨਾਂ ਨੂੰ ਇਹੀ ਗੱਲ ਕਹਿੰਦਾ ਹੁੰਦਾ ਵੀ ਉਹ ਦੇਖਣ ਵਾਲਾ ਕੰਮ ਨਹੀਂ ਭਰਾਵਾ, ਦੇਖਣਾ ਉਹਨੇ ਆਪ ਆਪ ਨਹੀਂ ਹੈ। ਜੇ ਤੁਹਾਡੇ ਬੱਚੇ 'ਚ ਕਾਬਲੀਅਤ ਹੋਊਗੀ ਤਾਂ ਉਹਨੂੰ ਕਿਸੇ ਸਿਫਾਰਿਸ਼ ਦੀ ਜਾਂ ਕਿਸੇ ਪੈਸੇ ਦੀ ਲੋੜ ਨਹੀਂ ਪੈਣੀ। ਜੇ ਕਾਬਲੀਅਤ ਹੈ ਤਾਂ ਆਪਣੇ ਆਪ ਸਰਕਾਰ ਉਹਨੂੰ ਬੁਲਾਊਗੀ। ਅਗਰ ਜੇ ਕਾਬਲੀਅਤ ਹੀ ਨਹੀਂ, ਉਹ ਚਾਹੇ ਪੈਸਾ ਦੇਵੇ ਚਾਹੇ ਸਿਫਾਰਿਸ਼ ਲਵਾਵੇ, ਤਾਂ ਉਹ ਮਤਲਬ ਬੇਅਰਥ ਹੀ ਜਾਊਗੀ। ਤੁਸੀਂ ਪੈਸਾ ਪੂਸਾ ਨਾ ਕਿਸੇ ਨੂੰ ਦੇ ਦਿਓ, ਤੇ ਜਿੰਨਾ ਚਿਰ ਮਿਹਨਤ ਨਹੀਂ ਕਰਦਾ ਬੱਚਾ, ਓਨਾ ਚਿਰ ਨੌਕਰੀ ਨਹੀਂ ਮਿਲਣੀ। ਸੋ ਬਹੁਤ ਮੈਂ ਸ਼ੁਕਰਗੁਜ਼ਾਰ ਹਾਂ ਔਰ ਬਹੁਤ ਵਧਾਈ ਦਾ ਵਧਾਈ ਦੇ ਪਾਤਰ ਨੇ ਮਾਨ ਸਾਹਿਬ ਕਿ ਜਿੰਨੀਆਂ ਵੀ ਨਿਯੁਕਤੀਆਂ ਹੋਈਆਂ ਨੇ ਸਾਰੀਆਂ ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸੇ ਤੋਂ। ਵੈਸੇ ਵੀ ਸਾਡੇ ਵਰਗਿਆਂ ਨੂੰ ਵੀ ਕਹਿੰਦਾ ਵੀ ਦੇਖ ਲਈ ਜੇ ਕਿਤੇ ਆਹ ਹੋ ਗਿਆ, ਵੀ ਸਭ ਤੋਂ ਪਹਿਲਾਂ ਮੈਂ ਦੋਸਤਾਂ ਨੂੰ ਅੰਦਰ ਕਰਦਾ ਹੁੰਨਾ। ਸੋ ਬਹੁਤ ਵਧੀਆ ਗੱਲ ਹੈ ਕਿ ਇਮਾਨਦਾਰੀ ਨਾਲ ਕੰਮ ਕਰਿਓ। ਜਿਵੇਂ ਮਾਨ ਸਾਹਿਬ ਨੇ ਕਿਹਾ ਕਿ ਇਮਾਨਦਾਰੀ ਦਾ ਸਵਾਦ ਇੰਨਾ ਕੁ ਵੱਖਰਾ ਹੈ ਨਾ ਦੁਨੀਆ ਦੇ ਹਰ ਸਵਾਦ ਨਾਲੋਂ। ਜਦੋਂ ਬੰਦਾ ਇਮਾਨਦਾਰ ਹੋਵੇ ਤਾਂ ਕਹਿੰਦੇ ਵੀ ਅੰਦਰ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨੱਚ। ਸੋ ਉਹ ਉਹ ਸਵਾਦ ਕਿਸੇ ਹੋਰ ਚੀਜ਼ ਦੇ ਵਿੱਚ ਆਉਂਦਾ ਹੀ ਨਹੀਂ। ਜੇ ਅਸੀਂ ਇੱਥੇ ਤੱਕ ਜਿੰਨ ਜਿਵੇਂ ਵੀ ਪਹੁੰਚੇ, ਆਪਣੀ ਇਮਾਨਦਾਰੀ ਨਾਲ ਪਹੁੰਚੇ ਆ, ਔਰ ਉਹਦਾ ਸਕੂਨ ਹੀ ਵੱਖਰਾ ਹੈ, ਨੀਂਦ ਵਧੀਆ ਆਉਂਦੀ ਹੈ ਤੇ ਕਿਸੇ ਦਾ ਕਿਸੇ ਦਾ ਫਿਕਰ ਨਹੀਂ ਹੁੰਦਾ ਕਿ ਫਲਾਣੇ ਬੰਦੇ ਨੂੰ ਨਾ ਪਤਾ ਲੱਗ ਜੇ ਮੈਂ ਆਹ ਠੱਗੀ ਮਾਰੀ ਹੈ, ਆਹ ਰਿਸ਼ਵਤ ਲਈ ਹੈ ਜਾਂ ਕਿਸੇ ਗਲਤ ਬੰਦੇ ਦੀ ਸਿਫਾਰਿਸ਼ ਕੀਤੀ ਹੈ। ਸੋ ਜਿਵੇਂ ਤੁਹਾਨੂੰ ਅੱਜ ਨਿਯੁਕਤੀਆਂ ਮਿਲੀਆਂ ਨੇ, ਜੇ ਤੁਸੀਂ ਇਮਾਨਦਾਰੀ ਦੇ ਨਾਲ ਅੱਗੇ ਨਿਭਾਓਗੇ ਤਾਂ ਅਗਲੀਆਂ ਸਾਡੀਆਂ ਜਨਰੇਸ਼ਨਾਂ ਸੁਧਰਨਗੀਆਂ। ਸਾਡੇ ਖੂਨ ਦੇ ਵਿੱਚ ਇਮਾਨਦਾਰੀ ਹੋਊਗੀ ਤਾਂ ਅੱਗੇ ਵੀ ਅਸੀਂ ਆਪਣੇ ਬੱਚਿਆਂ ਨੂੰ ਵਧੀਆ ਪਰਵਰਿਸ਼ ਦੇਵਾਂਗੇ ਔਰ ਵਧੀਆ ਉਹਨਾਂ ਨੂੰ ਜਿਹੜੇ ਕਹਿੰਦੇ ਆ ਸੰਸਕਾਰ ਦੇਵਾਂਗੇ, ਉਹ ਤੁਹਾਡੇ ਆਉਣ ਵਾਲੀਆਂ ਜਨਰੇਸ਼ਨਾਂ ਦੇ ਵਿੱਚ ਦਿਸਣਗੇ, ਤਾਂ ਕਿ ਤੁਹਾਨੂੰ ਯਾਦ ਕਰਨ, ਤੁਹਾਡੇ ਬੱਚੇ ਯਾਦ ਕਰਨ ਕਿ ਸਾਡਾ ਦਾਦਾ ਇਦਾਂ ਸੀ, ਸਾਡਾ ਪਿਓ ਐ ਸੀ, ਅਸੀਂ ਉਹਨਾਂ ਦੀ ਲੀਹ ਨੂੰ ਅੱਗੇ ਤੋਰਿਆ। ਚੰਗੇ ਕੰਮਾਂ ਲਈ ਹਮੇਸ਼ਾ ਲੋਕ ਸਰਾਹਨਾ ਕਰਦੇ ਨੇ, ਮਾੜੇ ਕੰਮਾਂ ਲਈ ਤੁਹਾਨੂੰ ਪਤਾ ਹੀ ਹੈ ਥੂ ਥੂ ਕਰਦੇ ਨੇ।